ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਣਜੀਤ ਸਿੰਘ ਢੱਡਰੀਆਂ ਦੁਆਰਾ ਬਣਾਈ ਗਈ ਇਹ ਵੀਡੀਓ ਕਲਿੱਪ ਬੜੇ ਧਿਆਨ ਨਾਲ ਸੁਣਿਓ। ਇਹ ਵੀਡੀਓ ਕਲਿੱਪ ਵਿੱਚ ਬਹੁਤ ਕੰਮ ਆਉਣ ਵਾਲੀਆਂ ਗੱਲਾਂ ਹਨ।
ਸੰਗਤ ਦਾ ਕਿੱਡਾ ਵੱਡਾ ਗੁਰਬਾਣੀ ਦੇ ਵਿੱਚ ਗੱਲ ਵਾਰ-ਵਾਰ ਕੀਤੀ ਜਾਂਦੀ ਹੈ। ਸੰਗ ਸੰਗ ਗਤੀ, ਸੰਗਤੀ, ਸੰਗ ਕਰਕੇ ਗਤੀ ਕਰੇ। ਮਾੜੀ ਸੰਗਤ ਕਰੇਗਾ, ਉਧਰ ਨੂੰ ਗਤੀ ਕਰੇਗਾ। ਚੰਗੀ ਸੰਗਤ ਕਰੇਗਾ, ਉਧਰ ਨੂੰ ਗਤੀ ਕਰੇਗਾ। ਬੰਦਾ ਉਧਰ ਨੂੰ ਵੱਧ ਜਾਏਗਾ। ਤੇ ਸੋਚ ਸਮਝ ਕੇ ਤੇਰੀ ਯਾਰੀ ਕਿੰਨਾਂ ਬੰਦਿਆਂ ਨਾਲ ਹੈ, ਬਹਿੰਦਾ ਕਿੰਨਾਂ ਨਾਲ ਹੈ, ਉਹਨਾਂ ਦੇ ਵਿਚਾਰ ਕਿੱਦਾਂ ਦੇ ਨੇ, ਉਹਨਾਂ ਦੀ ਸੋਚ ਕਿੱਦਾਂ ਦੀ ਹੈ, ਤੇਰੇ ਯਾਰ ਬੇਲੀ ਹੈ ਕਿਵੇਂ ਦੇ ਨੇ, ਤੇਰੀ ਯਾਰੀ ਹੋਣੀ ਚਾਹੀਦੀ। ਆਪਾਂ ਪੜ੍ਹਦੇ ਹਾਂ ਪਹਿਲਾਂ, ਮੇਰੀ ਯਾਰੀ ਨਾਲ ਫਕੀਰਾਂ ਦੇ। ਹੁਣ ਫਕੀਰਾਂ ਦਾ ਮਤਲਬ ਸਾਡੇ ਤੇ ਅੱਜ ਕੱਲ੍ਹ ਹੋ ਗਿਆ ਵੀ ਕੋਈ ਸਾਈਂ ਬਣ ਗਿਆ, ਕੋਈ ਪਾਸਪੋਰਟ ਤੇ ਹੱਥ ਲਾ ਰਿਹਾ, ਕੋਈ ਹੋਰ ਬਾਬਾ ਬਣ ਗਿਆ, ਇਹਨਾਂ ਨੂੰ ਫਕੀਰ ਕਹਿੰਦੇ ਆ। ਉਹ ਬੜੇ ਮਨ ਦੇ ਫਕੀਰ ਨੇ ਲੋਕ ਇੱਥੇ। ਇਹ ਫਕੀਰਾਂ ਦੀ ਗੱਲ ਛੱਡ ਦਿਓ, ਉਹ ਜਾਣਨ ਉਹ ਕਿੱਦਾਂ ਦੇ ਨੇ, ਆਪਣਾ ਬਹਿੰਦੇ ਹੋਣਗੇ, ਵੇਖਦੇ ਹੋਣਗੇ ਕੀ ਹੈ ਉਹਨਾਂ ਦੇ ਪੱਲੇ। ਪਰ ਮਨ ਦੇ ਫਕੀਰ ਲੋਕ ਵੇਖੇ ਐ, ਪਰਵਾਹ ਹੀ ਨਹੀਂ ਕਿਸੇ ਚੀਜ਼ ਦੀ। ਐਦਾਂ ਦੇ ਫਕੀਰ ਲੋਕ ਘਰਾਂ 'ਚ ਰਹਿਣ ਵਾਲੇ, ਉਹ ਜੱਟ ਬੰਦੇ, ਦੇਸੀ ਬੰਦੇ, ਸਾਧ ਬੰਦੇ ਨੇ। ਮੈਂ ਜੱਟ ਨਾ ਕਿ ਸਮਝ ਲੈਣ ਵੀ ਜੱਟਾਂ ਦੀ ਗੱਲ ਹੈ, ਉਹ ਕਿਸੇ ਬਰਾਦਰੀ 'ਚ ਵੀ ਕਹਿ ਲਓ ਤੁਸੀਂ, ਉਹ ਛੋਟੀ ਬਰਾਦਰੀ ਵਿੱਚ ਪੈਦਾ ਹੋਏ ਨੇ, ਪਰ ਫਕੀਰ ਲੋਕ ਨੇ। ਜਮਾਂ ਹੀ ਨਹੀਂ ਕੋਈ ਕੱਚਾ, ਉਹ ਕੋਈ ਨਹੀਂ, ਕੋਈ ਨਹੀਂ, ਕੋਠਾ ਹੀ ਠੀਕ ਹੈ। ਤੁਹਾਨੂੰ ਚੇਤਾ ਹੈ, ਅੱਜ ਤੋਂ 3-4 ਸਾਲ ਪਹਿਲਾਂ ਇੱਕ ਅੰਮ੍ਰਿਤਸਰ ਦੇ ਵੀਡੀਓ ਬੰਦੇ ਦੀ ਵਾਇਰਲ ਹੋਈ ਸੀ। ਉਹ ਕਹਿੰਦੇ, "ਬਾਪੂ ਕਰਦਾ ਕੀ ਆ?" ਕਹਿੰਦਾ, "ਗੁਰਦੁਆਰੇ ਛਾਹਟਾ ਸਾਹਿਬ ਜਾਨਾ, ਉੱਥੇ ਮੈਂ ਰੱਖ ਕੇ ਵੇਟ ਤੋਲਣ ਵਾਲੀ ਮਸ਼ੀਨ ਬਹਿ ਜਾਨਾ।" "ਕਿੰਨੇ ਬਾਪੂ ਪੈਸੇ?" ਕਹਿੰਦੇ, "ਕਦੇ 40 ਬਣ ਜਾਂਦੇ, ਕਦੇ 50 ਬਣ ਜਾਂਦੇ।" ਕਹਿੰਦੇ, "ਬਾਪੂ ਤੇਰਾ ਆ ਕਮਰਾ ਪਾ ਦੇਣਾ ਹੈ।" "ਉਹ ਨਾ ਪੁੱਤਰਾ, ਨਾ ਪੁੱਤਰਾ," ਅੰਮ੍ਰਿਤਸਰੀਏ ਜਿਵੇਂ ਆਂਹਦੇ ਨੇ, "ਓਏ ਨਾ ਪੁੱਤਰਾ, ਮੈਂ ਕੀ ਕਰਨਾ ਕਮਰਾ, ਹੁਣ ਤੇ ਬੁੱਢੇ ਹੋ ਗਏ ਆ, ਜ਼ਿੰਦਗੀ ਹੁਣ ਤੇ ਅਗਾਂਹ ਚੱਲੇ ਆ, ਹੁਣ ਅਸਾਂ ਕਮਰਾ ਕੀ ਕਰਨਾ।" ਉਹਦੀ ਘਰ ਵਾਲੀ ਵੀ ਨਾਲ ਬੋਲਦੀ, "ਉਹ ਬਾਪੂ ਨਹੀਂ, ਤੇਰਾ ਕੋਠਾ ਪਾ।" "ਉਹ ਪੁੱਤਰ, ਅਸਾਂ ਕੀ ਕਰਨਾ ਕਮਰਾ, ਬੁੱਢੇ ਹੋ ਗਏ, 40-50 ਰੁਪਈਏ ਰੋਜ਼ ਚਾਹੀਦੇ ਹੁੰਦੇ ਸਾਨੂੰ, ਪੈਸਾ ਹੀ ਨਹੀਂ ਚਾਹੀਦਾ ਹੋਰ।" ਉਹ ਫੇਰ ਉਹ ਕਹਿੰਦਾ, "ਬਾਪੂ ਲੈ ਫਿਰ।" 10,000 ਰੁਪਈਏ ਦੀ ਦੱਥੀ ਦਿੱਤੀ ਉਹਨੇ। ਉਹ ਕਹਿੰਦਾ, "ਪੁੱਤਰਾ, ਮੈਂ 10,000 ਕੀ ਕਰਨਾ ਹੈ?" ਉਹ ਕਹਿੰਦਾ, "ਉਹ ਵੇਖ, ਉਹ ਵੇਖ, ਬਾਲੇ ਟੁੱਟੇ ਪਏ ਐ, ਉਹ 200-250 ਰੁਪਈਏ ਦਾ ਕੰਮ ਹੈ, ਮੈਂ 10,000 ਸਿਰ 'ਚ ਮਾਰਨਾ? 200-250 ਦਾ ਕੰਮ ਹੈ, ਮੈਂ ਇੰਨੇ ਪੈਸੇ ਕੀ ਕਰਨੇ ਨੇ?" ਉਹ ਬਾਪੂ ਕਹਿੰਦਾ, ਫਕੀਰ ਬੰਦਾ, ਜ਼ੋਰ ਲਾ ਲਿਆ, 10,000 ਰੁਪਈਆ ਲੈ ਲੈ ਬਾਪੂ, ਦਵਾਈਆਂ ਲਈਂ, ਉਹ ਕੋਈ ਖਾਈਂ ਕੁਛ, ਬਾਪੂ ਮੌਜਾਂ ਕਰੇਗਾ, ਤੇਰਾ ਕਮਰਾ ਬਣਾ ਦਿੰਨੇ। ਆਂਹਦਾ, ਪੁੱਤਰਾ ਮੈਂ ਕੀ ਕਰਨਾ ਹੈ? ਓਏ ਮੈਨੂੰ 200, 250, 500 ਰੁਪਈਆ ਦੇ ਦੇ, ਮੈਨੂੰ ਇਦੂੰ ਵੱਧ ਨਹੀਂ ਚਾਹੀਦਾ। ਮੇਰੀ ਯਾਰੀ ਨਾਲ ਫਕੀਰਾਂ ਦੇ, ਜਿਹੜੇ ਮਿਲਦੇ ਨਾਲ ਤਕਦੀਰਾਂ ਦੇ। ਫਕੀਰ ਬੰਦੇ ਹੁੰਦੇ ਐ, ਰੱਜੀਆਂ ਰੂਹਾਂ ਹੁੰਦੀਆਂ। ਬੜੇ ਅਮੀਰ ਵੀ ਰੱਜੇ ਹੋ ਸਕਦੇ ਐ ਤੇ ਬੜੇ ਗਰੀਬ ਵੀ ਮਨ ਦੇ ਰੱਜੇ ਹੋ ਸਕਦੇ ਐ। 10, 20, 50 ਕਰੋੜ ਦਾ ਮਾਲਕ ਹੈ, ਆਉਣ ਨੂੰ ਭਾਵੇਂ ਹੋਰ 50 ਕਰੋੜ ਆ ਜਾਏ, ਪਰ ਕੋਈ ਇੱਛਾ ਨਹੀਂ, ਠੀਕ ਹੈ, ਮਨ ਖੁਸ਼ ਹੈ। ਤੇ ਇੱਕ ਕੱਚੇ ਕੋਠੇ 'ਚ ਰਹੀ ਜਾਂਦਾ, ਕਹਿੰਦਾ ਖੁਸ਼ ਹਾਂ ਜੀ। ਬਸਤਾ ਟੁੱਟੀ ਝੌਂਪੜੀ, ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਤਨ ਰੂਪਹੀਣ ਕਿਛ ਸਾਕ ਨਾ ਸਿੰਨਾ, ਪਰ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਮਨ ਰੱਜਿਆ ਹੋਇਆ ਹੋਵੇ ਨਾ, ਭਿੱਜੇ ਹੋਏ ਅੰਦਰੋਂ, ਉਹ ਕਹਿੰਦੇ ਰਾਜੇ ਰਾਜੇ। ਉਹਨਾਂ ਦੀ ਰੀਸ ਰਾਜਿਆਂ ਨੇ ਕੀ ਕਰ ਲੈਣੀ? ਗੁਰੂ ਅਰਜਨ ਦੇਵ ਜੀ ਨੇ ਨਹੀਂ, ਉਹ ਕਹਿੰਦਾ ਨਹੀਂ, ਹੇਮਾ ਮੇਰੀ ਛੱਪਰੀ 'ਚ ਜੀ ਲਾ ਲਿਆ ਤੁਸਾਂ। ਮਹਾਰਾਜ ਕਹਿੰਦੇ ਤੇਰੀ ਛੱਪਰੀ 'ਚ ਮੇਰਾ ਜੀ ਲੱਗਦਾ ਹੇਮਿਆ। ਕਹਿੰਦਾ ਕਿਉਂ ਮਹਾਰਾਜ? ਮੇਰੇ ਗਰੀਬ ਦੇ ਕੋਲ ਤੇ ਕੁਛ ਵੀ ਨਹੀਂ, ਕੱਚੀ ਛੱਪਰੀ 'ਚ ਬੈਠੇ ਤੁਸੀਂ। ਮਹਾਰਾਜ ਕਹਿੰਦੇ ਤੇਰੀ ਰੂਹ ਰੱਜੀ ਹੋਈ ਹੈ। ਬੰਦਾ ਅੰਦਰੋਂ ਰੱਜਿਆ ਹੋਣਾ ਚਾਹੀਦਾ। ਤੇਰੀ ਰੂਹ ਰੱਜੀ ਰੱਜੀ ਹੈ। ਲੋਕੀ ਅੰਦਰੋਂ ਰੱਜੇ ਨਹੀਂ ਹਨ, ਰੱਜਦੇ ਹੀ ਨਹੀਂ। ਜਿੰਨਾ ਮਰਜ਼ੀ ਇਕੱਠਾ ਕਰ ਲਓ, ਮਨ ਰੱਜਦਾ ਹੀ ਨਹੀਂ। ਤੇ ਰਾਜਾ ਉਹ ਹੁੰਦਾ ਜਿਹੜਾ ਰੱਜ ਜਾਏ। ਰਾਜੇ ਦਾ ਅਰਥ ਹੀ ਰਾਜਾ, ਰੱਜਿਆ ਹੋਇਆ। ਇਹ ਕੌਣ ਹੈ? ਰਾਜਾ, ਇਹ ਰੱਜਿਆ ਹੋਇਆ। ਤੇ ਜਿਹੜੇ ਰੱਜੇ ਹੋਏ ਨੇ ਰਾਜੇ ਨੇ, ਭਾਵੇਂ ਥੋੜ੍ਹੇ ਨਾਲ ਹੀ, ਉਹ ਬੜਾ ਹੈ, ਮੁੱਕਦਾ ਹੀ ਨਹੀਂ। ਓਏ ਤੇਰੀ 2000 ਬੇਬੇ ਪੈਨਸ਼ਨ ਹੈ, ਮੈਂ ਇੱਥੇ ਵੇਖੀ ਹੈ, ਮਾਤਾ ਆਉਂਦੀ ਹੁੰਦੀ ਹੈ, ਉਹ ਪੈਨਸ਼ਨ ਆਉਂਦੀ ਹੁੰਦੀ ਹੈ ਉਹਦੀ, ਉਹਨੂੰ 2000 ਮਿਲਦੀ ਹੈ। 15
ਇਸ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਹੈ ਕਿ ਗੁਰਬਾਣੀ ਦੇ ਵਿੱਚ ਵੀ ਇਹ ਗੱਲ ਕਹੀ ਗਈ ਹੈ ਕਿ ਜਿੰਨਾ ਸਾਡਾ ਕਿਸੇ ਨਾਲ ਆਸ-ਪਾਸ ਦੇ ਵਿੱਚ ਸੰਬੰਧ ਹੁੰਦਾ ਹੈ, ਉਹਦਾ ਅਸਰ ਸਾਡੀ ਜ਼ਿੰਦਗੀ ਤੇ ਪੈਂਦਾ ਹੈ। ਭਾਵ ਕਿ ਜਿਹੋ ਜਿਹੀ ਅਸੀਂ ਸੰਗਤ ਕਰਦੇ ਹਾਂ, ਉਸ ਸੰਗਤ ਦਾ ਸਾਡੇ ਉੱਤੇ ਤੇ ਸਾਡੇ ਕੰਮਾਂ ਦੇ ਉੱਤੇ ਤੇ ਸਾਡੇ ਸਮਾਜ ਵਿੱਚ ਰਹਿਣ ਦੇ, ਵਿਚਰਨ ਦੇ ਉੱਤੇ ਬਹੁਤ ਗਹਿਰਾ ਅਸਰ ਹੁੰਦਾ ਹੈ, ਕਿਉਂਕਿ ਜੈਸੀ ਸਾਡੀ ਸੰਗਤ ਹੁੰਦੀ ਹੈ, ਸਾਡਾ ਮਨ ਉਸੇ ਤਰ੍ਹਾਂ ਬਣ ਜਾਂਦਾ ਹੈ।
ਸਮਾਜ ਵਿੱਚ ਚੰਗੇ ਲੋਕਾਂ ਨਾਲ ਰਹਿਣਾ ਹੀ ਜ਼ਿੰਦਗੀ ਨੂੰ ਚੰਗਾ ਬਣਾਉਣਾ ਹੈ। ਜੇ ਸਾਡਾ ਸੰਬੰਧ ਚੰਗੇ ਲੋਕਾਂ ਨਾਲ ਹੈ ਤਾਂ ਜ਼ਿੰਦਗੀ ਚੰਗੀ ਲੰਘ ਜਾਂਦੀ ਹੈ, ਪਰ ਜੇ ਸਮਾਜ ਵਿੱਚ ਅਸੀਂ ਗਲਤ ਲੋਕਾਂ ਦਾ ਸੰਗ ਕਰ ਬੈਠੇ ਤਾਂ ਫਿਰ ਸਾਡਾ ਬਹੁਤ ਬੁਰਾ ਹਾਲ ਹੋਣਾ ਹੈ। ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਸੇਧ ਲੈ ਕੇ ਤੇ ਵਧੀਆ ਸੰਗਤ ਕਰਨੀ ਚਾਹੀਦੀ ਹੈ। ਤੇ ਬਾਕੀ ਗੱਲ ਆਪਾਂ ਮਨ ਦੇ ਫਕੀਰਾਂ ਦੀ ਤੇ ਰੱਜੀਆਂ ਰੂਹਾਂ ਦੀ ਕਰਦੇ ਹਾਂ। ਰੱਜੀਆਂ ਰੂਹਾਂ, ਉਹਨਾਂ ਨੂੰ ਦੁਨੀਆ ਦੇ ਵਿੱਚ ਕਿੰਨਾ ਮਰਜ਼ੀ ਪੈਸਾ, ਧਨ ਦੌਲਤ ਮਿਲ ਜਾਵੇ, ਉਹ ਉਹਨਾਂ ਵੱਲ ਨਹੀਂ ਦੇਖਦੇ। ਤੇ ਪਰ ਜੋ ਅੱਜ ਦੇ ਸਮਾਜ ਵਿੱਚ ਹੈ, ਬਹੁਤ ਘੱਟ ਰੱਜੀਆਂ ਰੂਹਾਂ ਹਨ। ਤੇ ਇਸ ਵੀਡੀਓ ਦੇ ਵਿੱਚ ਬਾਬਾ ਜੀ ਨੇ ਇੱਕ ਐਗਜ਼ਾਮਪਲ ਦਿੱਤੀ ਹੈ ਕਿ ਰੱਜੀਆਂ ਰੂਹਾਂ ਕਿਸ ਤਰ੍ਹਾਂ ਹੁੰਦੀਆਂ ਹਨ। ਇੱਕ ਬਜ਼ੁਰਗ ਦੀ ਬਹੁਤ ਸੋਹਣੀ ਕਹਾਣੀ ਸੁਣਾਈ ਹੈ। ਇਸ ਕਹਾਣੀ ਨੂੰ ਤੁਸੀਂ, ਚੰਗੀ ਸੰਗਤ ਨਾਲ ਸਾਡੀ ਜ਼ਿੰਦਗੀ ਚੰਗੀ ਬਣ ਜਾਂਦੀ ਹੈ ਤੇ ਸਾਡੀ ਗਤੀ ਹੋ ਜਾਂਦੀ ਹੈ। ਗਤੀ ਦਾ ਭਾਵ ਇਹ ਨਹੀਂ ਹੈ ਕਿ ਗਤੀ ਮਰ ਕੇ ਹੋਵੇ, ਕਿਉਂਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਲੋਕ ਮਰਿਆਂ ਦੀ ਗਤੀ ਕਰਾਉਂਦੇ ਹਨ। ਮਰਿਆਂ ਦੀ ਗਤੀ ਨਹੀਂ ਹੁੰਦੀ ਭਾਈ, ਗਤੀ ਜਿਉਂਦਿਆਂ ਦੀ ਹੁੰਦੀ ਹੈ, ਕਿਉਂਕਿ ਚੰਗੀ ਸੇਧ, ਚੰਗਾ ਜੀਵਨ ਜਿਉਣਾ ਹੀ ਇੱਕ ਗਤੀ ਕਿਹਾ ਜਾਂਦਾ ਹੈ। ਤੇ ਚੰਗੇ ਮਿੱਤਰ ਜੇ ਮਿਲ ਜਾਣ ਜ਼ਿੰਦਗੀ ਵਿੱਚ ਤਾਂ ਟਾਈਮ ਸੌਖਾ ਟੱਪ ਜਾਂਦਾ ਹੈ।